ਹਾਂਜੀ, ਕੀ ਨਾਮ ਤੁਹਾਡਾ?
ਮਹਿੰਦਰ ਸਿੰਘ ਨਾਮ ਹੈ।
ਸਰਕਾਰੀ ਹਸਪਤਾਲ ਮਲੇਰਕੋਟਲਾ ਵਿਖੇ ਇੱਕ ਡੈੱਡ ਬੋਡੀ ਆਈ ਆ, ਉਹਨਾਂ ਦਾ ਕੀ ਨਾਮ ਹੈ, ਤੁਹਾਡੇ ਕੀ ਲੱਗਦੇ ਨੇ?
ਮੇਰੀ ਭੈਣ ਲੱਗ ਰਹੀ ਹੈ ਜੀ ਤੇ ਨਾਮ ਉਹਦਾ ਕੁਲਵਿੰਦਰ ਕੌਰ ਹੈ।
ਹਾਂਜੀ, ਕੀ ਗੱਲ ਹੋਈ ਹੈ ਜੀ ਉਹਨਾਂ ਨੂੰ, ਕੀ ਕਿਸ ਤਰ੍ਹਾਂ ਡੈਥ ਹੋਈ ਉਹਨਾਂ ਦੀ?
ਉਹਦੀ ਡੈਥ ਹੋਈ ਹੈ ਜੀ, ਇਹਦੀ ਘਰੇ ਕੁੱਟਮਾਰ ਕਰਦੇ ਤੇ। ਤੇ ਕੁੱਟਮਾਰ ਕਰਕੇ ਤੇ ਹੁਣ ਉਸ ਤੋਂ ਬਾਅਦ ਇਹ ਮਾਰ ਹੀ ਦਿੱਤੀ। ਹਾਂ, ਇਹ ਨਾ ਕਹਿੰਦੇ ਨੇ ਵੀ ਮੰਜੇ ਨਾਲ ਫਾਹਾ ਲੈਤਾ, ਦੇਖੋ ਮੰਜੇ ਨਾਲ ਤਾਂ ਫਾਹਾ ਕੋਈ ਲੈ ਹੀ ਨਹੀਂ ਸਕਦਾ। ਹਾਂ।
ਕਿੰਨੀ ਕੁ ਉਮਰ ਸੀ ਜੀ ਤੁਹਾਡੀ ਭੈਣ ਦੀ?
52 ਸਾਲ ਉਮਰ ਸੀ।
ਹਾਂਜੀ, ਤੇ ਤੁਹਾਨੂੰ ਫਿਰ ਕਿਹਨੇ ਕਿਹਾ ਇਹ ਗੱਲ ਵੀ ਮੰਜੇ ਨਾਲ ਜਿਹੜਾ ਫਾਹਾ ਲਿਆ ਗਿਆ?
ਉਹ ਤਾਂ ਆ ਕੇ ਘਰੇ ਦੇਖਿਆ ਗਿਆ, ਸਾਨੂੰ ਘਰੇ ਦੱਸਿਆ। ਪਹਿਲਾਂ ਤਾਂ ਸਾਨੂੰ ਫੋਨ ਹੀ ਨਹੀਂ ਕੀਤਾ ਇਹਨਾਂ ਨੇ। ਸਾਨੂੰ ਤਾਂ 12 ਵਜੇ ਫੋਨ ਗਿਆ ਵੀ ਇਹਨਾਂ ਨੇ ਵੀ ਕੁੜੀ ਦੀ ਘਰ ਵਾਲੀ ਦੀ ਮੇਰੀ ਵੀ ਡੈਥ ਹੋ ਗਈ, ਵੀ ਐ ਨਹੀਂ ਦੱਸਿਆ ਸਾਨੂੰ ਵੀ ਕਿਵੇਂ ਮਰੀ ਆ ਕਿਵੇਂ ਨਾ। ਸਾਡੇ ਰਿਸ਼ਤੇਦਾਰੀ ਫੋਨ ਕਰਤਾ, ਉਹਨਾਂ ਨੇ ਸਾਨੂੰ ਫੋਨ ਕੀਤਾ, ਫਿਰ ਅਸੀਂ ਆ ਕੇ ਦੇਖੀ ਹੈ।
ਪਹਿਲਾਂ ਵੀ ਕਲੇਸ਼ ਰਹਿੰਦਾ ਸੀ ਘਰੇ ਕੋਈ?
ਹਾਂ ਜੀ, ਕਲੇਸ਼ ਕੁੱਟਮਾਰ ਕਰਦਾ ਸੀ ਇਹ ਮੁੰਡਾ ਜਿਹੜਾ, ਮੁੰਡਾ ਤੇ ਨੂੰਹ ਉਹਦੀ।
ਅੱਛਾ, ਇਹਨਾਂ ਦਾ ਮੁੰਡਾ ਤੇ ਨੂੰਹ।
ਹਾਂ।
ਕਿੰਨੇ ਸਮੇਂ ਤੋਂ ਚੱਲਦਾ ਸੀ ਕਲੇਸ਼ ਜਿਹੜਾ ਇਹ?
1.5 ਸਾਲ ਦਾ ਚੱਲਦਾ।
ਤੇ ਤੁਹਾਡੇ ਫਿਰ ਤੁਹਾਨੂੰ ਤੁਹਾਡੇ ਭੈਣ ਸੀ ਜਿਹੜੇ ਦੱਸਦੇ ਸੀ ਆ ਕੇ?
ਹਾਂ, ਦੱਸਦੇ, ਸਾਡੇ ਮਹੀਨਾ ਮਹੀਨਾ ਰਹਿੰਦੀ ਸੀ, ਅਸੀਂ ਦਵਾਈ ਵੀ ਦਵਾਉਂਦੇ ਤੇ ਇੱਕ ਵਾਰੀ ਸਾਡੇ ਕੋਲ ਇਹ ਕੁੱਟ ਕੇ ਛੱਡ ਕੇ ਆਏ ਨੇ ਤੇ 3 ਦਿਨ ਉਹਦੇ ਮੂੰਹ ਚੋਂ ਖੂਨ ਵੀ ਆਉਂਦਾ ਰਿਹਾ।
ਅੱਛਾ ਜੀ।
ਇੱਕ ਵਾਰੀ ਸਿਰ ਵੀ ਪਾੜਿਆ ਉਹਦਾ, ਪੱਟੀ ਵੀ ਅਸੀਂ ਆਪ ਦੇਖੀ ਕਰੀ ਸਾਡੇ ਕੋਲ।
ਤੁਹਾਨੂੰ ਮਤਲਬ ਕਿਹਦੇ ਸ਼ੱਕ ਆ ਹੁਣ ਵੀ ਇਹ?
ਇਹ ਪਰਿਵਾਰ ਤੇ ਜੀ, ਨੂੰਹ ਪੁੱਤ ਤੇ।
ਨੂੰਹ ਤੇ ਪੁੱਤ ਦੇ।
ਹਾਂ।
ਕੀ ਨਾਮ ਜੀ ਮੁੰਡੇ ਦਾ, ਕੀ ਨਾਮ ਆ?
ਹਾਂ, ਉਹਦਾ ਨਾਮ ਬੱਬੂ ਸਿੰਘ, ਬੱਬੂ ਕਹਿੰਦੇ ਨੇ, ਹਰਦੀਪ ਸਿੰਘ ਨਾਮ ਆ ਉਹਦਾ। ਹਾਂ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਕਰਦੇ ਆ ਵੀ ਇਹਨਾਂ ਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ, ਜਿਹੜੀ ਆਤਮ ਹੱਤਿਆ ਦੀ ਕੀਤੀ ਹੈ। ਇਹਦਾ ਸਾਨੂੰ ਆਪਣੇ ਪੁਲਿਸ ਵਾਲਿਆਂ ਨੇ ਵੀ ਸਾਰਾ ਦਬਾਇਆ ਵੀ ਅਸੀਂ ਦਬਾ ਕੇ ਹਟਾਂਗੇ, ਉਹ ਅੱਗੇ ਦੇਖੋ ਉਹਨਾਂ ਦੀ ਮਰਜ਼ੀ ਹੈ। ਇਨਸਾਫ।
ਮੇਜਰ ਸਿੰਘ ਜੀ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਇਹ ਆਪਣੇ ਲੇਡੀਜ਼ ਦੀ ਡੈੱਡ ਬੋਡੀ ਆਈ ਆ ਉਹਦੇ ਸੰਬੰਧ ਵਿੱਚ?
ਅਸੀਂ ਐਂ ਕਹਿੰਦੇ ਇਹਨਾਂ ਦਾ ਪਰਸੋਂ ਚੌਂਕੀ ਗਲਵੱਟੀ ਦੇ ਵਿੱਚ ਰੌਲਾ ਚੱਲਦਾ ਸੀ, ਉੱਥੇ ਰਬੜ ਦਿੱਤੀ ਸੀ ਇਹਨਾਂ ਦੀਆਂ ਗਾਲਾਂ ਕੱਢ ਕੇ ਤੇ ਮੁੰਡਾ ਤੁੰਗਾ ਪਿੰਡ ਜਾ ਕੇ ਜੀ, ਉਹਦੇ ਸੰਬੰਧ 'ਚ ਉੱਥੇ ਉਸ ਤੋਂ ਬਾਅਦ ਜਾ ਕੇ ਨਾ ਰਾਤ ਨੂੰ ਮਰਡਰ ਕਰਤਾ ਇਹਦਾ।
ਅੱਛਾ, ਇੱਕ ਦਿਨ ਪਹਿਲਾਂ ਹੀ ਹੋਏ ਸੀ ਉੱਥੇ?
ਹਾਂ, ਉੱਥੇ ਚੌਂਕੀ 1 ਤਰੀਕ ਨੂੰ ਜੀ, 2 ਨੂੰ ਮਾਰਤੀ ਇਹਨਾਂ ਨੇ।
ਹਾਂ, ਕਿੰਨੇ ਸਮੇਂ ਤੋਂ ਉਹਨਾਂ ਦਾ ਜਿਹੜਾ ਘਰ ਕਲੇਸ਼ ਚੱਲਦਾ ਸੀ?
ਇਹ ਤਾਂ ਸਾਲ ਡੇਢ ਸਾਲ ਤੋਂ ਸੀ, ਸਮਝੌਤਾ ਤਾਂ ਹੋਇਆ ਨਹੀਂ ਹੋਇਆ ਉੱਥੇ ਜੀ, ਪੈਂਡਿੰਗ ਪਈ ਆ ਦਰਖਾਸਤ ਉੱਥੇ।
5 ਤਰੀਕ ਦਾ। ਹਾਂ, ਕੀ ਮੰਗ ਕਰ ਤੁਸੀਂ ਹੁਣ?
ਅਸੀਂ ਤਾਂ ਕਹਿੰਦੇ ਇਹਨਾਂ ਦੇ ਕਾਨੂੰਨੀ ਕਾਰਵਾਈ ਹੋਵੇ, ਪਰਚਾ ਦਰਜ ਹੋਵੇ ਉਹਨਾਂ ਦੇ, ਇਹਨਾਂ ਨੂੰ ਸਜ਼ਾਵਾਂ ਮਿਲਣ।
ਤੁਹਾਡਾ ਕੀ ਨਾਮ ਆ ਤੇ ਕਿਹੜਾ ਪਿੰਡ ਆ?
ਤੁੰਗਾ ਪਿੰਡ ਆ ਜੀ, ਮੇਜਰ ਸਿੰਘ ਨਾਮ।
ਹਾਂ, ਤੁਹਾਡੇ ਮਤਲਬ ਕੀ ਰਿਸ਼ਤੇ?
ਸਾਡੀ ਭੂਆ ਹੀ ਲੱਗਦੇ ਸੀ।
ਤੁਹਾਡੇ।
ਕੀ ਨਾਮ ਬਾਈ ਤੁਹਾਡਾ?
ਦਰਸ਼ਨ ਮੈਨੂੰ।
ਤੇ ਜਿਹੜੀ ਡੈੱਡ ਬੋਡੀ ਸਰਕਾਰੀ ਹਸਪਤਾਲ ਮਲੇਰਕੋਟਲੇ ਵਿੱਚ ਆਈ ਹੈ, ਤੁਹਾਡੇ ਕੀ ਲੱਗਦਾ ਨੇ ਜੀ, ਕੀ ਨਾਮ ਉਹਨਾਂ ਦਾ?
ਕੁਲਵਿੰਦਰ ਕੌਰ ਆ।
ਤੇ ਤੁਹਾਡੇ ਕੀ ਲੱਗਦਾ ਨੇ?
ਘਰ ਵਾਲੀ ਦੀ।
ਕੀ ਗੱਲ ਹੋਈ ਹੈ ਜੀ ਉਹਨਾਂ ਨੂੰ?
ਹੈਂ?
ਕੀ ਗੱਲ ਹੋਈ ਉਹਨਾਂ ਨੂੰ?
ਦਿਮਾਗੀ ਪਰੇਸ਼ਾਨ ਰਹਿੰਦੀ ਉਹ। ਸ਼ੂਗਰ ਦੀ ਮਰੀਜ਼ ਵੀ ਤੀ।
ਠੀਕ ਹੈ, ਡੈੱਡ ਬੋਡੀ ਮਤਲਬ ਡੈਥ ਕਿਸ ਤਰ੍ਹਾਂ ਹੋਈ ਉਹਨਾਂ ਦੀ?
ਹੈ?
ਡੈਥ ਕਿਸ ਤਰ੍ਹਾਂ ਹੋਈ ਜੀ ਉਹਨਾਂ ਦੀ?
ਘਰੇ ਹੀ ਗਲ ਫਾਹਾ ਲੈ ਲਿਆ ਜੀ।
ਅੱਛਾ ਜੀ, ਕਾਸ ਨਾਲ ਹੈ ਜੀ ਗੱਲ ਤਾਂ?
ਹੈ, ਮੰਜੇ ਨਾਲ ਹੀ।
ਉਹ ਤਾਂ ਜੀ ਮਤਲਬ ਇਹਨਾਂ ਦੇ ਜਿਹੜੇ ਭਰਾ ਨੇ ਉਹ ਤਾਂ ਇਲਜ਼ਾਮ ਲਾ ਰਹੇ ਨੇ ਵੀ ਜਿਹੜਾ ਗਲਫਾ ਨੇ ਲਿਆ ਸੀ ਇਹਨਾਂ ਨੂੰ ਕਿਤਰੀਆ ਮਾਰਿਆ ਹੋਇਆ ਜੀ।
ਮਾਰ ਤਾਂ ਕੋਈ ਨਹੀਂ ਮਾਰ ਸਕਦਾ, ਸਾਡੇ ਘਰੇ ਇਹ ਅੱਡ ਤੇ।
ਅੱਛਾ ਜੀ। ਵੀ ਪਹਿਲਾਂ ਵੀ ਤੁਹਾਡੇ ਘਰੇ ਕਲੇਸ਼ ਚੱਲਦਾ ਸੀ ਭਰਾ?
ਨਾ, ਕੋਈ ਕਲੇਸ਼ ਨਹੀਂ, ਸਾਡਾ ਅੱਡ ਵਿੱਢਾਂ ਸੀ ਤਾਂ।
ਤੁਹਾਡੇ ਬੇਟੇ ਨਾਲ, ਤੁਹਾਡੀ ਨੂੰਹ ਨਾਲ?
ਉਹ ਅੱਡਾ ਮੁੰਡਾ।
ਅੱਛਾ ਜੀ।
ਗਲਵੱਟੀ ਚੌਂਕੀ ਦੇ ਵਿੱਚ ਤੁਹਾਡਾ ਰੌਲਾ ਜਿਹੜਾ ਚੱਲ ਰਿਹਾ ਸੀ?
ਗਲਵੱਟੀ ਕੋਈ ਚੌਂਕੀ 'ਚ ਰੌਲਾ ਚੱਲ ਰਿਹਾ ਤੁਹਾਡਾ?
ਮੇਰੇ ਨਾਲ ਤਾਂ ਕਿਸੇ ਦਾ ਰੌਲਾ ਨਹੀਂ ਹੈਗਾ।
ਉੱਥੇ ਦਰਖਾਸਤ ਹੋਈ?
ਨਹੀਂ ਤਾਂ ਕੋਈ ਦਰਖਾਸਤ ਨਹੀਂ ਹੈਗੀ।
ਅੱਛਾ ਜੀ, ਕੋਈ ਬੇਟੇ ਨਾਲ ਤੁਹਾਡੇ ਨਾਲ?
ਬੇਟੇ ਨਾਲ ਬਸੱਕ ਸੀ, ਮੇਰੇ ਨਾਲ ਕੋਈ ਰੌਲਾ ਨਹੀਂ ਹੈਗਾ।
ਉਹ ਤੁਹਾਡੀ ਬੇਟੀ ਤੁਹਾਡੇ ਨਾਲ ਬੰਦੀ ਨਹੀਂ, ਵੱਡ ਵੱਡ ਹੋ?
ਅੱਡ ਬਿੱਡ ਦੀ।
ਕਿਹੜਾ ਪਿੰਡ ਹੈ?
ਧੀਰੋ ਮਾਰ।
ਤੁਸੀਂ ਫਿਰ ਤੁਹਾਨੂੰ ਮਤਲਬ ਕੀ ਲੱਗਦਾ ਮਾਮਲਾ ਅਸਲ ਵਿੱਚ ਤੁਹਾਨੂੰ ਕੀ ਲੱਗਦਾ ਵੀ ਇਹਨਾਂ ਨੇ ਵੀ ਜਿਹੜਾ ਆਪਣੇ ਆਪ ਉਹ ਕਰਿਆ?
ਹਾਂ ਜੀ।
ਕਿਸ ਚੀਜ਼ ਨਾਲ ਫਾਹਾ ਲਿਆ ਲੱਗਦਾ ਤੁਹਾਨੂੰ?
ਚੁੰਨੀ ਨਾਲ ਹੈ ਜੀ।
ਹਨਾ, ਕਿਸ ਚੀਜ਼ ਤੇ, ਪੱਖੇ ਤੇ, ਕਾਹਤੇ?
ਮੰਜੇ ਨਾਲ ਜੀ।
ਕਿੰਨੀ ਉਮਰ ਸੀ ਨੇ ਤੁਹਾਡੀ ਵਾਈਫ ਦੀ?
ਹੋਈ 50 ਤੋਂ ਉੱਤੇ ਹੋ ਗਈ ਖਾਸੀ ਉਮਰ, ਮੈਂ ਇੰਨਾ ਤਾਂ ਪੜ੍ਹਿਆ ਨਹੀਂ ਹੈਗਾ ਨਾ।
ਡੀਐਸਪੀ ਸਾਹਿਬ, ਇੱਕ ਧੀਰੋ ਮਾਜਰੇ ਜਿਹੜਾ ਬੀਤੀ ਕੱਲ ਭੇਦ ਭਰੇ ਹਾਲਾਤਾਂ ਦੇ ਵਿੱਚ ਇੱਕ ਔਰਤ ਦੀ ਮੌਤ ਹੋਈ ਹੈ, ਮਾਮਲਾ ਕੀ ਹੈ?
ਇਹ ਨਾ 50-55 ਕੁ ਸਾਲ ਦੀ ਔਰਤ ਸੀ, ਕੁਲਵਿੰਦਰ ਕੌਰ, ਦਰਸ਼ਨ ਸਿੰਘ ਦੀ ਵਾਈਫ ਸੀ, ਧੀਰੋ ਮਾਜਰੇ ਤੋਂ। ਇਹਦੀ ਡੈਥ ਦੀ ਇਨਫੋਰਮੇਸ਼ਨ ਆਈ ਸੀ, ਜਿਹਦੇ ਤੇ ਉਹਦੇ ਪਰਿਵਾਰ ਦੇ ਜਿਹੜੇ ਇਹਦੇ ਕੁਲਵਿੰਦਰ ਕੌਰ ਦੇ ਭਰਾਵਾਂ ਦੇ ਬਿਆਨਾਂ ਦੇ ਮੁਤਾਬਕ ਕਾਰਵਾਈ ਕਰਕੇ 174 ਦੀ ਕਾਰਵਾਈ ਕੀਤੀ ਗਈ ਆ। ਪੋਸਟਮਾਰਟਮ ਕਰਾਇਆ ਗਿਆ ਤੇ ਪੋਸਟਮਾਰਟਮ ਕਰਾਉਣ ਤੋਂ ਬਾਅਦ ਵਾਰਸਾਂ ਦੇ ਹਵਾਲੇ ਜਿਹੜੀ ਡੈੱਡ ਬੋਡੀ ਕਰਤੀ ਗਈ ਸੀ।
ਸਰ, ਪਰਿਵਾਰ ਦੇ ਵੱਲੋਂ ਉਹ ਇਸ ਮ੍ਰਿਤਕ ਔਰਤ ਦਾ ਭਰਾ ਇੱਕ ਭੋਲਾ ਸਿੰਘ ਵਗੈਰਾ, ਉਹਨਾਂ ਨੇ ਦੋ ਮਤਲਬ ਇੱਕ ਮੀਡੀਆ ਦੇ ਸਾਹਮਣੇ ਆ ਕੇ ਇਸ ਬਿਆਨ ਦਿੱਤਾ ਹੈ ਜੀ ਵੀ ਜਿਹੜਾ ਮਤਲਬ ਮੇਰੀ ਭੈਣ ਦੀ ਮੌਤ ਹੈ, ਉਹ ਅਚਾਨਕ ਮੌਤ ਨਹੀਂ, ਵੀ ਉਹਨੂੰ ਜਾਣ ਬੁੱਝ ਕੇ ਮਾਰਿਆ ਗਿਆ, ਉਹਦਾ ਮਰਡਰ ਕੀਤਾ ਗਿਆ ਹੈ। ਉਹਨਾਂ ਨੇ ਇਹ ਇਲਜ਼ਾਮ ਜਿਹੜੇ ਨੇ ਸਿੱਧਮ ਸਿੱਧੇ ਆਪਦੇ ਭਾਣਜੇ ਅਤੇ ਭਾਣਜੀ ਨੂੰ ਦੇ ਉੱਪਰ ਲਾਏ ਨੇ। ਇਹ ਮਤਲਬ ਕਿ ਕੀ ਮਾਮਲਾ ਕੀ ਹੈ ਜੀ ਅਸਲ 'ਚ?
ਇਹਦੇ ਬਾਰੇ ਸਾਨੂੰ ਉਹਨਾਂ ਨੇ ਕੁਝ ਲਿਖਵਾਇਆ ਨਹੀਂ ਹੈਗਾ। ਜੋ ਵੀ ਬਿਆਨ ਉਹਨੇ ਲਿਖਾਏ ਆ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰਕੇ ਪੋਸਟਮਾਰਟਮ ਕਰਾ ਦਿੱਤਾ ਹੈਗਾ। ਫਿਰ ਵੀ ਅੱਗੇ ਤੋਂ ਕੋਈ ਇਹਦੇ ਸਾਹਮਣੇ ਪੋਸਟਮਾਰਟਮ ਤੋਂ ਬਾਅਦ ਕੋਈ ਰਿਪੋਰਟ ਆਉਂਦੀ ਆ ਜਾਂ ਕੋਈ ਹੋਰ ਤੱਥ ਸਾਹਮਣੇ ਆਉਂਦੇ ਆ, ਉਹਦੇ ਮੁਤਾਬਕ ਜਿਹੜਾ ਵੀ ਬੰਦਾ ਹੋਊਗਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।